ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਅਸੀਂ ਤੁਹਾਡੇ ਨਾਲ ਇੱਕ ਨਾਈਟ ਰੂਟੀਨ ਜਿਹੜੀ ਆ ਉਹ ਸ਼ੇਅਰ ਕਰਨ ਲੱਗੇ ਹਾਂ ਕਿ ਕਈਆਂ ਦੀ ਜਿਹੜੀ ਸਕਿਨ ਆ ਨਾ, ਬਿਲਕੁਲ ਜਿਹੜੀ ਰੁੱਖੀ ਬੇਜਾਨ ਜਿਹੀ ਹੋ ਜਾਂਦੀ ਆ ਤੇ ਬਹੁਤ ਰੁੱਖਾਪਨ ਜਿਹਾ, ਖੁਸ਼ਕ ਜਿਹੀ ਹੋ ਜਾਂਦੀ ਹੈ। ਤੇ ਇਹਦੇ ਵਾਸਤੇ ਅਸੀਂ ਨਾ ਰਾਤ ਨੂੰ ਬਸ ਇੱਕ ਕੰਮ ਕਰ ਲਈਏ, ਦੁੱਧ ਦੇ ਵਿੱਚ ਅਸੀਂ ਇੱਕ ਦੋ ਚੀਜ਼ਾਂ ਉਹਨਾਂ ਨੂੰ ਮਿਕਸ ਕਰਕੇ ਆਪਣੇ ਫੇਸ ਤੇ ਜੇ ਅਸੀਂ ਲਗਾ ਲਾਂਗੇ ਨਾ, ਤੇ ਸਾਡੀ ਜਿਹੜੀ ਸਕਿਨ ਵਾ ਉਹ ਬਿਲਕੁਲ ਹੀ ਜਿਹੜੀ ਆ ਉਹ ਮੋਇਸਚਰਾਈਜ਼ ਹੋ ਜਾਏਗੀ। ਤੇ ਇਸ ਤੋਂ ਬਾਅਦ ਸਾਨੂੰ ਕੋਈ ਵੀ ਕਰੀਮ ਵਗੈਰਾ ਲਗਾਉਣ ਦੀ ਆਪਣੇ ਫੇਸ ਤੇ ਜ਼ਰੂਰਤ ਨਹੀਂ ਪਵੇਗੀ। ਤੇ ਕੋਈ ਵੀ ਨਾਈਟ ਕਰੀਮ ਲਗਾ ਲਓ, ਕੋਈ ਪੈਕ ਲਗਾ ਲਓ, ਨਹੀਂ ਪਵੇਗੀ। ਇਸ ਇੱਕ ਚੀਜ਼ ਨਾਲ ਜਿਹੜੇ ਅਸੀਂ ਦੁੱਧ ਦੇ ਵਿੱਚ ਅਸੀਂ ਇੱਕ ਦੋ ਚੀਜ਼ਾਂ ਮਿਕਸ ਕਰ ਲਾਂਗੇ ਤੇ ਇਹਦੇ ਨਾਲ ਸਾਡਾ ਜਿਹੜਾ ਚਿਹਰਾ ਵਾ, ਸਕਿਨ ਵਾ, ਉਹ ਬਿਲਕੁਲ ਹੀ ਐਨ ਸੌਫਟ ਹੋ ਜਾਏਗੀ ਤੇ ਚਿਹਰੇ ਦੀਆਂ ਜਿਹੜੀਆਂ ਕਾਫੀ ਹੱਦ ਤੱਕ ਜਿਹੜੀਆਂ ਪ੍ਰੋਬਲਮਸ ਵਾ ਉਹ ਸੋਲਵ ਹੋ ਜਾਣਗੀਆਂ। ਜਿਸ ਤਰ੍ਹਾਂ ਕਿ ਸਾਡੇ ਜਿਹੜੇ ਓਪਨ ਪੋਰਸ ਵਾ ਜਾਂ ਸਾਡੇ ਚਿਹਰੇ ਦੇ ਉੱਤੇ ਜਿਹੜੀਆਂ ਰਿੰਕਲ ਵਗੈਰਾ ਪੈਣੇ ਸ਼ੁਰੂ ਹੋ ਜਾਂਦੇ ਆ ਤੇ ਸਾਡੀ ਸਕਿਨ ਜਿਹੜੀ ਢਿਲਕਣੀ ਸ਼ੁਰੂ ਹੋ ਜਾਂਦੀ ਆ, ਪਲੱਸ ਸਾਡੇ ਸਕਿਨ ਤੇ ਜਿਹੜਾ ਕੋਈ ਵੀ ਗਲੋ ਨਹੀਂ ਰਹਿੰਦਾ ਹੈਗਾ, ਤੇ ਇਹ ਸਾਰੀਆਂ ਪ੍ਰੋਬਲਮਸ ਠੀਕ ਹੋ ਜਾਣਗੀਆਂ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਆਓ ਤੁਹਾਡੇ ਨਾਲ ਜਿਹੜੀ ਆ ਉਹ ਨਾਈਟ ਰੂਟੀਨ ਸ਼ੇਅਰ ਕਰਦੇ ਆ ਕਿ ਅਸੀਂ ਇਹਦੇ ਵਾਸਤੇ ਜਿਹੜਾ ਵਾ ਇਹ ਲੈ ਲਿਆ ਜੀ, ਦੁੱਧ ਲੈ ਲਿਆ। ਦੁੱਧ ਤੁਸੀਂ ਕੱਚਾ ਲੈ ਲਓ ਜਾਂ ਤੁਸੀਂ ਉਬਲਿਆ ਹੋਇਆ ਦੁੱਧ ਲੈ ਲਓ, ਤੇ ਦੁੱਧ ਜਿਹੜਾ ਗਰਮ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਬਿਲਕੁਲ ਜ਼ਿਆਦਾ ਠੰਡਾ ਹੋਣਾ ਚਾਹੀਦਾ, ਤੇ ਜਿਹੜਾ ਵਾ ਰੂਮ ਟੈਂਪਰੇਚਰ ਤੇ ਦੁੱਧ ਹੋਣਾ ਚਾਹੀਦਾ। ਤੇ ਇਹ ਲੈ ਲਿਆ ਅਸੀਂ ਦੁੱਧ। ਦੁੱਧ ਤੁਸੀਂ ਚਮਚ, 2 ਕੁ ਚਮਚ ਦੇ ਤਕਰੀਬਨ ਲੈਣਾ, ਜਿੰਨਾ ਕੁ ਤੁਹਾਡੇ ਫੇਸ ਤੇ ਅਪਲਾਈ ਹੋ ਜਾਵੇ, ਕਿਉਂਕਿ ਇਹ ਲਿਕੁਇਡ ਫਾਰਮ ਦੇ ਵਿੱਚ ਦੁੱਧ ਹੁੰਦਾ ਹੈ ਤੇ ਫਿਰ ਦੁੱਧ ਜਿਹੜਾ ਵਾ ਜ਼ਿਆਦਾ ਬਿਲਕੁਲ ਥੋੜ੍ਹਾ ਜਿਹਾ ਲੱਗਦਾ ਹੈ। ਤੇ ਇੱਕ ਅਸੀਂ ਲੈ ਲਿਆ ਬਰੱਸ਼ ਤੇ ਦੁੱਧ ਦੇ ਵਿੱਚ ਅਸੀਂ ਜਿਹੜਾ ਵਾ ਐਡ ਕਰਾਂਗੇ ਜੀ ਇਹ ਹਲਦੀ। ਹਲਦੀ ਜਿਹੜੀ ਹੈ ਤੁਸੀਂ ਹੋ ਸਕੇ ਤਾਂ ਜਿਹੜੀ ਘਰ ਦੀ ਹਲਦੀ ਹੁੰਦੀ ਹੈ ਨਾ, ਤੁਸੀਂ ਉਹਦਾ ਯੂਜ਼ ਕਰਿਓ, ਕਿਉਂਕਿ ਜਿਹੜੀ ਮਾਰਕੀਟ ਵਾਲੀ ਹਲਦੀ ਆ ਇਹਦੇ ਵਿੱਚ ਜਿਹੜੇ ਆ ਕਲਰ ਵਗੈਰਾ ਮਿਕਸ ਹੋਏ ਹੁੰਦੇ ਆ ਤੇ ਉਹ ਇੰਨਾ ਵਧੀਆ ਰਿਜ਼ਲਟ ਨਹੀਂ ਦਿੰਦੀ ਹੈਗੀ ਜਿੰਨਾ ਵਧੀਆ ਜਿਹੜੀ ਆ ਉਹ ਘਰ ਦੀ ਹਲਦੀ ਦੇ ਸਕਦੀ ਹੈ। ਤੇ ਜਾਂ ਤੁਸੀਂ ਜਿਹੜੀ ਕਸਤੂਰੀ ਹਲਦੀ ਹੁੰਦੀ ਆ ਉਹ ਲੈ ਲਓ ਤੇ ਇੱਕ ਵਾਈਟ ਹਲਦੀ ਹੁੰਦੀ ਆ ਉਹ ਲੈ ਲਓ। ਬਟ ਜਿਹੜਾ ਵਾ ਇਹ ਮੈਂ ਐਕਸਪੈਰੀਮੈਂਟ ਕੀਤਾ ਹੈ ਕਿ ਮਾਰਕੀਟ ਵਾਲੀ ਹਲਦੀ ਭਾਵੇਂ ਕਿੰਨੇ ਵੀ ਮਹਿੰਗੇ ਬ੍ਰੈਂਡ, ਕਿੰਨਾ ਵੀ ਵਧੀਆ ਬ੍ਰੈਂਡ ਹੋਵੇ, ਬਟ ਜਿਹੜੀ ਘਰ ਦੀ ਹਲਦੀ ਆ ਉਹ ਤੁਸੀਂ ਜਿਹੜੀਆਂ ਗੰਢੀਆਂ ਘਰ ਪੀਸ ਕੇ ਜਿਹੜੀ ਤਿਆਰ ਕਰਦੇ ਆ ਉਹ ਬੈਸਟ ਹੁੰਦੀ ਹੈ ਤੇ ਉਹਦਾ ਰਿਜ਼ਲਟ ਵਧੀਆ ਮਿਲਦਾ ਹੈ। ਤੇ ਇਹਦੇ ਵਿੱਚ ਤੁਸੀਂ ਜਿਹੜਾ ਵਾ ਬਿਲਕੁਲ ਜਿਹੜਾ ਵਾ ਚਮਚ ਦਾ ਚੌਥਾ ਹਿੱਸਾ ਇੰਨੀ ਕੁ ਤੁਸੀਂ ਇਹਦੇ ਵਿੱਚ ਹਲਦੀ ਜਿਹੜੀ ਮਿਕਸ ਕਰਨੀ ਹੈ। ਤੇ ਦੁੱਧ ਦੇ ਵਿੱਚ ਤੁਸੀਂ ਕਰ ਲਈ ਹਲਦੀ ਐਡ।
ਤੇ ਹਲਦੀ ਜਿਹੜੀ ਆ ਐਂਟੀ ਜਿਹੜੀ ਆ ਸੈਪਟਿਕ ਹੁੰਦੀ ਆ ਤੇ ਜਿਹੜੇ ਸਾਡੇ ਪਿੰਪਲ ਵਗੈਰਾ ਨੇ ਉਹਨਾਂ ਨੂੰ ਕਰਦੀ ਆ ਹੀਲ। ਤੇ ਇਹਦੇ ਵਿੱਚ ਅਸੀਂ ਜਿਹੜਾ ਨਾ ਥੋੜ੍ਹਾ ਜਿਹਾ ਸ਼ਹਿਦ ਐਡ ਕਰਾਂਗੇ, ਦੋ ਕੁ ਡਰੋਪਸ ਹੀ ਸ਼ਹਿਦ ਦੇ ਐਡ ਕਰਨੇ ਆ। ਇਹ ਸਾਡੇ ਸਕਿਨ ਨੂੰ ਮੋਇਸਚਰਾਈਜ਼ ਤੇ ਸਕਿਨ ਦੀ ਜਿਹੜੀ ਆ ਉਹ ਪੋਲਿਸ਼ ਦਾ ਕੰਮ ਕਰਦਾ। ਸਕਿਨ ਸਾਡੀ ਜਿਹੜੀ ਆ ਪੋਲਿਸ਼ ਹੋ ਜਾਂਦੀ ਹੈ, ਨੈਚੁਰਲ ਪੋਲਿਸ਼ ਕੰਮ ਕਰਦਾ ਹੈ ਤੇ ਬਹੁਤ ਵਧੀਆ ਗਲੋ ਆਉਂਦਾ ਹੈ ਤੇ ਸਕਿਨ ਦਾ ਰੁੱਖਾਪਨ ਦੂਰ ਕਰ ਦਿੰਦਾ ਹੈ। ਤੇ ਇਹਦੇ ਵਿੱਚ ਇੱਕ ਮੇਨ ਇਨਗਰੀਡੀਐਂਟ ਆ, ਉਹ ਹੈ ਜੀ ਇਹ ਪ੍ਰੋਡਕਟ, ਇਹ ਹੈ ਜੀ ਵਿਟਾਮਿਨ ਈ ਦਾ ਕੈਪਸੂਲ। ਇਹ ਤੁਸੀਂ ਐਡ ਕਰਨਾ ਹੈ। ਤੇ ਇਹ ਜਿਹੜਾ ਵਿਟਾਮਿਨ ਈ ਦਾ ਜਦੋਂ ਅਸੀਂ ਕੈਪਸੂਲ ਐਡ ਕਰ ਦਿੰਦੇ ਆ ਤੇ ਇਹ ਸਾਡੇ ਸਕਿਨ ਨੂੰ ਜਿਹੜੇ ਵੀ ਨਿਊਟਰੀਐਂਟਸ ਚਾਹੀਦੇ ਹੁੰਦੇ ਆ, ਉਹ ਸਾਰੇ ਪੂਰੇ ਕਰ ਦਿੰਦਾ ਹੈ। ਤੇ ਇਹਨੂੰ ਅਸੀਂ ਇਹਦੇ ਵਿੱਚ ਐਡ ਕਰ ਲਵਾਂਗੇ ਵਿਟਾਮਿਨ ਈ ਦਾ ਕੈਪਸੂਲ। ਤੇ ਇਹ ਦੇਖੋ, ਵਿਟਾਮਿਨ ਈ ਦਾ ਕੈਪਸੂਲ ਇਹਦੇ ਵਿੱਚ ਐਡ ਕਰ ਲਿਆ ਤੇ ਇਹਨੂੰ ਅਸੀਂ ਚੰਗੀ ਤਰੀਕੇ ਨਾਲ ਕਰਕੇ ਮਿਕਸ, ਬਿਲਕੁਲ ਵਧੀਆ ਤਰੀਕੇ ਨਾਲ ਮਿਕਸ ਕਰ ਲੈਣਾ ਹੈ। ਤੇ ਮਿਕਸ ਕਰਕੇ ਤੇ ਫਿਰ ਅਸੀਂ ਆਪਣੇ ਨੂੰ ਫੇਸ ਨੂੰ ਤੁਸੀਂ ਪਹਿਲਾਂ ਵਾਸ਼ ਕਰ ਲੈਣਾ ਹੈ। ਜਿਸ ਕਿਸੇ ਨਾਲ ਵੀ ਤੁਸੀਂ ਵਾਸ਼ ਕਰਦੇ ਹੋ, ਫੇਸ ਵਾਸ਼ ਨਾਲ, ਨਾਰਮਲ ਪਾਣੀ ਨਾਲ ਚੰਗੀ ਤਰੀਕੇ ਨਾਲ ਫੇਸ ਨੂੰ ਵਾਸ਼ ਕਰਕੇ ਫੇਸ ਤੇ ਤੁਹਾਡੇ ਤੇ ਜਿਹੜੀ ਆ ਬਿਲਕੁਲ ਵੀ ਡਸਟ ਵਗੈਰਾ ਨਹੀਂ ਹੋਣੀ ਚਾਹੀਦੀ। ਤੇ ਇਸ ਤੋਂ ਬਾਅਦ ਤੁਸੀਂ ਇਹ ਬਰੱਸ਼ ਦੀ ਹੈਲਪ ਦੇ ਨਾਲ ਜਿਹੜਾ ਵਾ ਇਹ ਆਪਣੇ ਫੇਸ ਦੇ ਉੱਤੇ ਤੁਸੀਂ ਲਗਾ ਲਿਓ। ਇਹ ਬਿਲਕੁਲ ਹੀ ਲਿਕੁਇਡ ਫਾਰਮ 'ਚ ਹੁੰਦਾ ਹੈ। ਤੇ ਇਹ ਸਾਡੀ ਸਕਿਨ ਨੂੰ ਜਿਹੜੀ ਰੁੱਖੀ ਜਿਹੀ ਬੇਜਾਨ ਹੋ ਜਾਂਦੀ ਹੈ ਨਾ, ਰੁੱਖੀ ਡੈੱਡ ਜਿਹੀ ਸਕਿਨ, ਉਹਨੂੰ ਨਰਿਸ਼ ਕਰਨ ਵਿੱਚ ਜਿਹੜਾ ਹੈਲਪ ਕਰਦਾ ਹੈ, ਉਹਨੂੰ ਤਰੋ ਤਾਜ਼ਾ ਕਰ ਦਿੰਦਾ ਹੈ। ਚੰਗੇ ਤਰੀਕੇ ਨਾਲ ਤੁਸੀਂ ਸਾਰੇ ਆਪਣੇ ਫੇਸ ਤੇ ਅਪਲਾਈ ਕਰ ਲੈਣਾ, ਕਿਉਂਕਿ ਹੱਥ ਦੀ ਹੈਲਪ ਦੇ ਨਾਲ ਅਸੀਂ ਨਹੀਂ ਲਗਾ ਸਕਦੇ, ਜਾਂ ਤੁਸੀਂ ਕਿਸੇ ਕਾਟਨ ਦੀ ਹੈਲਪ ਦੇ ਨਾਲ ਤੁਸੀਂ ਲਗਾ ਲਓ। ਸਾਰੇ ਫੇਸ ਤੇ ਅਪਲਾਈ ਕਰਕੇ ਤੇ ਇਹਨੂੰ ਤੁਸੀਂ 20 ਕੁ ਮਿੰਟ ਲਈ ਜਿਹੜਾ ਬਿਲਕੁਲ ਐਨ ਸੁੱਕਣ ਦੇਣਾ ਹੈ। ਹੁਣ ਤੁਸੀਂ 20 ਮਿੰਟ ਵੇਟ ਕਰਨੀ ਹੈ, ਇਹ ਚੰਗੀ ਤਰੀਕੇ ਦੇ ਨਾਲ ਸੁੱਕ ਜੇ ਤੇ ਫਿਰ ਜਿਹੜਾ ਸੁੱਕਣ ਤੋਂ ਬਾਅਦ ਫਿਰ ਅਸੀਂ ਇਹਨੂੰ ਜਿਹੜਾ ਵਾ ਵਾਸ਼ ਕਰਨਾ ਹੈ। ਤੇ ਵਾਸ਼ ਕਿੱਦਾਂ ਕਰਨਾ, ਉਹ ਤੁਹਾਨੂੰ ਬਾਅਦ ਵਿੱਚ ਸ਼ੇਅਰ ਕਰਦੇ ਹਾਂ। ਤੇ ਇਹਦੇ ਵਿੱਚ ਵਿਟਾਮਿਨ ਈ ਦਾ ਕੈਪਸੂਲ ਅਸੀਂ ਐਡ ਕੀਤਾ। ਵਿਟਾਮਿਨ ਈ ਕੈਪਸੂਲ ਆਪਣੇ ਸਾਰੇ ਜਿਹੜੇ ਗੁਣ ਵਾ ਉਹ ਸਾਡੀ ਸਕਿਨ ਦੇ ਵਿੱਚ ਜਿਹੜਾ ਵਾ ਅਪਲਾਈ ਕਰ ਦਿੰਦਾ ਹੈ ਤੇ ਇਹ ਨਾਲ ਸਾਡੇ ਸਕਿਨ ਦੇ ਉੱਤੇ ਗਲੋ ਆ ਜਾਂਦਾ ਹੈ। ਪਲੱਸ ਜਿਹੜੇ ਸਾਡੇ ਪੋਰਸ ਓਪਨ ਹੋਏ ਹੁੰਦੇ ਆ ਨਾ, ਉਹ ਇਹ ਪੋਰਸ ਰਾਹੀਂ ਸਾਡੇ ਅੰਦਰ ਤੱਕ ਸਾਡੀ ਸਕਿਨ ਨੂੰ ਹੀਲ ਕਰਦਾ ਹੈ।
ਸਾਡੀ ਸਕਿਨ ਦੇ ਅੰਦਰ ਤੱਕ ਜਾ ਕੇ ਆਪਣਾ ਕੰਮ ਜਿਹੜਾ ਪੂਰਾ ਕਰ ਦਿੰਦਾ ਹੈ ਤੇ ਜਿਹੜੀ ਵੀ ਡਸਟ ਵਗੈਰਾ ਹੁੰਦੀ ਹੈ ਉਹਨੂੰ ਬਾਹਰ ਕੱਢ ਦਿੰਦਾ ਹੈ। ਪਲੱਸ ਜੋ ਵੀ ਸਾਡੀ ਸਕਿਨ ਨੂੰ ਜੋ ਵੀ ਇਨਗਰੀਡੀਐਂਟ ਚਾਹੀਦੇ ਹੁੰਦੇ ਆ ਉਹ ਪੂਰੇ ਕਰ ਦਿੰਦਾ ਹੈ। ਤੇ ਜਿਹੜਾ ਸ਼ਹਿਦ ਵਾ ਉਹ ਸਾਡੀ ਸਕਿਨ ਨੂੰ ਜਿਹੜਾ ਮੋਇਸਚਰਾਈਜ਼, ਜਿਹੜਾ ਟੈਕਸਚਰ ਵਾ ਉਹਦਾ ਸੌਫਟ ਕਰ ਦਿੰਦਾ ਹੈ, ਉਹ ਸਕਿਨ ਤੇ ਗਲੋ ਲੈ ਕੇ ਆਉਂਦਾ ਹੈ। ਤੇ ਜਿਹੜਾ ਦੁੱਧ ਵਾ ਉਹ ਬੈਸਟ ਕਲੀਨਜਿੰਗ ਦਾ ਕੰਮ ਕਰ ਦਿੰਦਾ ਹੈ। ਤੇ ਜਿਹੜੀ ਹਲਦੀ ਆ ਉਹ ਐਂਟੀਸੈਪਟਿਕ ਹੁੰਦੀ ਆ, ਉਹ ਸਾਡੀ ਸਕਿਨ ਦੇ ਉੱਤੇ ਜਿਹੜੇ ਪਿੰਪਲ ਵਗੈਰਾ, ਜੋ ਵੀ ਦਾਣੇ ਵਗੈਰਾ ਹੋਏ ਹੁੰਦੇ ਆ, ਦਾਗ ਧੱਬੇ ਹੁੰਦੇ ਆ, ਰੈਸ਼ਿਸ਼ ਕੁਛ ਵੀ ਹੋ ਜਾਂਦਾ ਹੈ, ਉਹਨੂੰ ਹੀਲ ਕਰਦੀ ਹੈ। ਤੇ ਇਹ ਸਾਰੀਆਂ ਚੀਜ਼ਾਂ ਮਿਲ ਕੇ ਤੇ ਇੱਕ ਬੈਸਟ ਜਿਹੜਾ ਨਾਈਟ ਰੂਟੀਨ ਸਾਡੀ ਨਾਈਟ ਸਕਿਨ ਕੇਅਰ ਦਾ ਕੰਮ ਕਰਦੀ ਹੈ। ਤੇ ਇਹਨੂੰ ਜ਼ਰੂਰੀ ਹੈ ਕਿ ਤੁਸੀਂ ਨਾਈਟ ਦੇ ਟਾਈਮ ਹੀ ਕਰੋ। ਤੇ ਇਸ ਤੋਂ ਬਾਅਦ ਫੇਸ ਨੂੰ ਜਿਹੜਾ ਵਾ ਸਿੰਪਲ ਪਾਣੀ ਦੇ ਨਾਲ ਤੁਸੀਂ ਵਾਸ਼ ਕਰ ਲਓ। ਕੋਈ ਵੀ ਸਾਬਣ, ਕੋਈ ਵੀ ਤੁਸੀਂ ਫੇਸ ਵਾਸ਼ ਕੁਛ ਨਹੀਂ ਲਗਾਉਣਾ, ਨਾ ਹੀ ਕੋਈ ਕਰੀਮ ਲਾਉਣੀ ਆ, ਨਾ ਹੀ ਕੋਈ ਮੋਇਸਚਰਾਈਜ਼ਰ ਲਗਾਉਣਾ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਬਿਲਕੁਲ ਸਿੰਪਲ ਪਾਣੀ ਦੇ ਨਾਲ ਆਪਣੇ ਫੇਸ ਨੂੰ ਜਿਹੜਾ ਵਾਸ਼ ਕਰਕੇ ਤੇ ਤੁਸੀਂ ਸੌਂ ਸਕਦੇ ਹੋ। ਤੇ ਇਹ ਤੁਸੀਂ ਉਦੋਂ ਹੀ ਕਰਨਾ ਹੈ ਜਦੋਂ ਤੁਸੀਂ ਆਪਣਾ ਸਾਰਾ ਕੰਮ ਕਾਰ ਖਤਮ ਕਰਕੇ ਤੁਸੀਂ ਬੈੱਡ ਤੇ ਬਸ ਆਪਣੇ ਸਲੀਪ ਵਾਸਤੇ ਜਾਣਾ ਹੈ, ਸੌਣ ਵਾਸਤੇ ਜਾਣਾ ਹੈ, ਤੇ ਫਿਰ ਤੁਸੀਂ ਇਹ ਕੰਮ ਕਰਨਾ ਹੈ। ਤੇ ਇਹਨੂੰ ਅਸੀਂ ਜਿਹੜਾ ਸੁਕਾਵਾਂਗੇ ਤੇ ਸੁਕਾ ਕੇ ਤੇ ਇਹ ਸਾਡੀ ਸਕਿਨ ਨੂੰ ਥੋੜ੍ਹਾ ਜਿਹਾ ਖਿਚਾਵ ਦੇਵੇਗਾ ਤੇ ਇਹਦੇ ਨਾਲ ਜਿਹੜੀ ਸਾਡੇ ਓਪਨ ਪੋਰਸ ਵਾ ਉਹ ਬੰਦ ਹੋਣੇ ਸ਼ੁਰੂ ਹੁੰਦੇ ਆ ਤੇ ਉਹ ਸਾਡੀ ਸਕਿਨ ਨੂੰ ਟਾਈਟ ਸ਼ਰਿੰਕ ਕਰਦੇ ਆ। ਜਦੋਂ ਸ਼ਰਿੰਕ ਕਰਦੇ ਆ ਤਾਂ ਸਾਡੀ ਜਿਹੜੀ ਸਕਿਨ ਵਾ ਉਹ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਹੁਣ ਤੁਹਾਨੂੰ ਜਿਹੜਾ ਵਾ ਉਹ ਸੁਕਾ ਕੇ ਤੇ ਫੇਰ ਤੁਹਾਡੇ ਨਾਲ ਮਿਲਾਂਗੇ ਤੇ ਫੇਰ ਤੁਹਾਨੂੰ ਦੱਸਦੇ। ਹਾਂਜੀ, ਤੇ 20 ਮਿੰਟ ਹੋ ਗਏ ਆ ਤੇ ਫੇਸ ਆਪਣਾ ਸੁੱਕ ਗਿਆ। ਇਹ 20 ਮਿੰਟ ਹੋ ਜਾਣ ਜਾਂ ਇਸ ਤੋਂ ਵੱਧ ਵੀ 30 ਮਿੰਟ ਹੋ ਜਾਣ, ਇਹਨੂੰ ਕਿੰਨੇ ਵੀ ਟਾਈਮ ਵਾਸਤੇ ਤੁਸੀਂ ਇਹਨੂੰ ਰੱਖ ਸਕਦੇ ਹੋ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਇਹਦਾ ਇਹ ਨਹੀਂ ਹੈ ਕਿ ਇਹ ਸਕਿਨ ਨੂੰ ਡਰਾਈ ਕਰ ਦੇਗਾ। ਤੇ ਹੁਣ ਅਸੀਂ ਜਿਹੜਾ ਵਾ ਆਪਣੇ ਫੇਸ ਨੂੰ ਵਾਸ਼ ਕਰਾਂਗੇ। ਤੇ ਵਾਸ਼ ਤੁਸੀਂ ਧਿਆਨ ਰੱਖਣਾ ਹੈ, ਇਹ ਯਾਦ ਰੱਖਣਾ ਹੈ ਕਿ ਤੁਸੀਂ ਕਿਸੇ ਵੀ ਫੇਸ ਵਾਸ਼ ਦੇ ਨਾਲ ਤੁਸੀਂ ਆਪਣਾ ਫੇਸ ਨਹੀਂ ਵਾਸ਼ ਕਰਨਾ। ਤੁਸੀਂ ਸਿੰਪਲ ਪਾਣੀ ਦੇ ਨਾਲ ਹੀ ਆਪਣਾ ਫੇਸ ਜਿਹੜਾ ਵਾਸ਼ ਕਰਨਾ ਹੈ। ਤੇ ਇਹਨੂੰ ਤੁਸੀਂ ਇਹ ਚੀਜ਼ ਨੂੰ ਰੈਗੂਲਰ ਯੂਜ਼ ਕਰੋ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ। ਇਹ ਨਹੀਂ ਕਿ 2 ਦਿਨ ਕਰਕੇ, 3 ਦਿਨ ਕਰਕੇ ਤੁਸੀਂ ਹਟ ਜਾਓ। ਇਹਨੂੰ ਤੁਸੀਂ ਰੈਗੂਲਰ ਯੂਜ਼ ਕਰ ਸਕਦੇ ਹੋ। ਇਹਨੂੰ ਸਮਰ ਸੀਜ਼ਨ 'ਚ ਵੀ, ਵਿੰਟਰ ਸੀਜ਼ਨ 'ਚ ਵੀ ਇਹਨੂੰ ਰੈਗੂਲਰ ਯੂਜ਼ ਕਰੋ। ਤੇ ਤੁਸੀਂ ਇਹਨੂੰ 15-20 ਦਿਨ ਲਗਾਤਾਰ ਕਰੋਗੇ ਤਾਂ ਤੁਸੀਂ ਆਪਣੇ ਚਿਹਰੇ ਤੇ ਨਿਖਾਰ ਜਿਹੜਾ ਵਾ ਉਹ ਤੁਸੀਂ ਆਪ ਹੀ ਇਹਦੀ ਫੀਡਬੈਕ ਦਓਗੇ। ਤੇ ਇਹਦਾ ਇੱਕ ਦੋ ਦਿਨ ਯੂਜ਼ ਕਰਨ ਦੇ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਜਿਹੜਾ ਸ਼ੁਰੂ ਹੋ ਜਾਵੇਗਾ। ਤੇ ਜਿਨ੍ਹਾਂ ਦੀ ਸਕਿਨ ਜਿਹੜੀ ਆ ਡਲ ਰਹਿੰਦੀ ਆ, ਬਿਲਕੁਲ ਵੀ ਗਲੋ ਨਹੀਂ ਹੈਗਾ ਫੇਸ ਦੇ ਉੱਤੇ, ਸ਼ਾਈਨ ਨਹੀਂ ਹੈਗੀ, ਉਹ ਇਸ ਰੈਮੇਡੀ ਨੂੰ ਜ਼ਰੂਰ ਅਪਲਾਈ ਕਰੋ। ਤੇ ਤੁਸੀਂ ਅਪਲਾਈ ਕਰਕੇ ਤੇ ਫਿਰ ਇਹਦਾ ਰਿਜ਼ਲਟ ਦੇਖਿਓ। ਤੇ ਇਹ ਜਿਹੜੀਆਂ ਮੈਂ ਚੀਜ਼ਾਂ ਦੱਸੀਆਂ, ਤੁਸੀਂ ਇਹੋ ਹੀ ਵਿੱਚ ਐਡ ਕਰਨੀਆਂ ਨੇ।
ਤੁਸੀਂ ਵਿਟਾਮਿਨ ਈ ਦਾ ਕੈਪਸੂਲ ਜ਼ਰੂਰ ਐਡ ਕਰਨਾ ਹੈ, ਸ਼ਹਿਦ ਜ਼ਰੂਰ ਐਡ ਕਰਨਾ ਹੈ ਤੇ ਹੋ ਸਕੇ ਤੇ ਹਲਦੀ ਜਿਹੜੀ ਹੈ, ਘਰ ਦੀ ਪੀਸੀ ਹੋਈ ਗੰਢੀਆਂ ਵਾਲੀ ਹਲਦੀ ਲੈ ਕੇ ਤੇ ਉਹ ਯੂਜ਼ ਕਰਿਓ, ਇਹਦਾ ਬੈਸਟ ਰਿਜ਼ਲਟ ਹੈ। ਤੇ ਹੁਣ ਫੇਸ ਵਾਸ਼ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਕਰ ਲਿਆ ਹੈ ਵਾਸ਼, ਤੇ ਵਾਸ਼ ਕਰਨ ਤੋਂ ਬਾਅਦ ਸਿਰਫ ਤੁਸੀਂ ਆਪਣੇ ਫੇਸ ਨੂੰ ਜਸਟ ਟਾਵਲ ਦੀ ਹੈਲਪ ਦੇ ਨਾਲ ਇਹਨੂੰ ਸਾਫ਼ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਇਹ ਇੱਕ ਅਜਿਹਾ ਇਹ ਰੈਮੇਡੀ ਹੈ ਵੀ ਜਿਸ ਨੂੰ ਅਪਲਾਈ ਕਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਮੋਇਸਚਰਾਈਜ਼ਰ, ਕੋਈ ਵੀ ਨਾਈਟ ਕਰੀਮ, ਕੁਛ ਵੀ ਲਗਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਤੇ ਤੁਹਾਡੀ ਸਕਿਨ ਜਿਹੜੀ ਆ ਵੈਸੇ ਹੀ ਨੈਚੁਰਲੀ ਜਿਹੜੀ ਆ ਉਹ ਸੌਫਟ ਹੋ ਜਾਂਦੀ ਆ, ਮੋਇਸਚਰਾਈਜ਼ ਹੋ ਜਾਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਸਕਿਨ ਜਿਹੜੀ ਹੈ ਬਿਲਕੁਲ ਹੀ ਜਿਹੜੀ ਆ ਸੌਫਟ ਹੋ ਗਈ ਆ, ਮੋਇਸਚਰਾਈਜ਼ ਹੋ ਗਈ ਹੈ। ਤੇ ਇਹਨੂੰ ਤੁਸੀਂ ਜਿਹੜਾ ਵਾ ਰੈਗੂਲਰ ਯੂਜ਼ ਕਰਨਾ ਹੈ, ਇਹ ਕੋਈ ਵੀ ਦਿਨ ਸਕਿਪ ਨਹੀਂ ਕਰਨਾ, ਰੈਗੂਲਰ ਯੂਜ਼ ਕਰਨਾ ਜਿੰਨੀ ਦੇਰ ਤੱਕ ਤੁਹਾਡੇ ਫੇਸ ਤੇ ਗਲੋ ਨਹੀਂ ਆ ਜਾਂਦਾ। 15 ਤੋਂ 20 ਦਿਨ ਦੇ ਆਫਟਰ 15-20 ਡੇਜ਼ ਤੁਹਾਡੇ ਫੇਸ ਤੇ ਗਲੋ ਆਏਗਾ ਹੀ ਆਏਗਾ, ਮਸਟ। ਤੇ ਇਸ ਤੋਂ ਬਾਅਦ ਤੁਸੀਂ ਜਿਹੜਾ ਵੀਕ ਦੇ ਵਿੱਚ ਦੋ ਤਿੰਨ ਵਾਰੀ ਅਪਲਾਈ ਕਰ ਲਓ। ਤੇ ਬਟ ਐਜ਼ ਏ ਨਾਈਟ ਤੁਸੀਂ ਰੂਟੀਨ ਤੁਸੀਂ ਇਹਨੂੰ ਜ਼ਰੂਰ ਯੂਜ਼ ਕਰਦੇ ਰਹੋ। ਕੋਈ ਵੀ ਇਹਦੇ ਵਿੱਚ ਕੋਸਟ ਨਹੀਂ ਲੱਗਦੀ ਤੇ ਨਾ ਹੀ ਇਹਦੇ ਵਿੱਚ ਕੋਈ ਟਾਈਮ ਲੱਗਦਾ। ਸਿਰਫ 10 ਮਿੰਟ ਆਪਣੀ ਸਕਿਨ ਨੂੰ ਦਿਓ ਤੇ ਤੁਹਾਡੀ ਸਕਿਨ ਜਿਹੜੀ ਹੈ ਐਨ ਗਲੋਇੰਗ ਹੋ ਜਾਂਦੀ ਹੈ ਤੇ ਬਿਲਕੁਲ ਸੌਫਟ ਹੋ ਜਾਂਦੀ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।